ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵਉਗੋ।
ਅਖੰਡ ਮੰਡਲ ਨਿਰੰਕਾਰ ਮਹਿ, ਉਹ ਕੀ ਹੈ? ਅਖੰਡ ਮੰਡਲ ਨਿਰੰਕਾਰ ਦਾ ਕੀ ਹੈ? ਸੱਚਖੰਡ ਵਸੇ ਨਿਰੰਕਾਰ। ਅਖੰਡ, ਅਖੰਡ ਕੀ ਚੀਜ਼ ਹੈ? ਆਕਾਸ਼ ਅਖੰਡ ਹੈ। ਆਕਾਸ਼ ਨੂੰ ਕੋਈ ਕੱਟ ਕੇ ਦਿਖਾਓ। ਆਕਾਸ਼ ਦਾ ਇੱਕ ਟੁਕੜਾ ਕਰਕੇ ਕੋਈ ਲੈ ਜਾਓ ਕਿਤੇ ਨੂੰ। ਹਵਾ ਲੈ ਜਾਊਗਾ ਕਾਸੇ 'ਚ ਭਰ ਕੇ, ਪਾਣੀ ਲੈ ਜਾਊਗਾ ਕਿਸੇ ਚੀਜ਼ 'ਚ ਭਰ ਕੇ। ਅੱਗ ਤਾਂ ਪਰਮੇਸ਼ਰ ਨੇ ਭਰ ਕੇ ਰੱਖੀ ਹੈ ਬਨਸਪਤੀ ਵਿੱਚ, ਲੱਕੜ 'ਚ, ਉਹ ਤਾਂ ਉਹਨੇ ਰੱਖੀ ਉਹ ਭਰ ਕੇ। ਲੱਕੜ ਗਿੱਲੀ 'ਚ ਪਾਣੀ ਵੀ ਭਰ ਕੇ ਰੱਖਿਆ ਹੈ। ਆਕਾਸ਼ ਭਰ ਕੇ ਲੈ ਕੇ ਜਾਵੋ ਕੋਈ, ਕਿੱਥੇ ਲੈ ਕੇ ਜਾਓਗੇ? ਆਕਾਸ਼ ਅਖੰਡ ਹੈ, ਬਾਕੀ ਸਭ ਖੰਡਨ ਹੈ। ਐਟਮ ਪਾਣੀ ਦਾ ਵੀ ਐਟਮ ਬਣ ਗਿਆ। ਸਾਇੰਸਦਾਨਾਂ ਨੇ ਐਟਮ ਪਾਣੀ ਦਾ ਬਣਾ ਲਿਆ ਕੱਟ ਕੇ। ਉਹ ਲੱਭ ਲਿਆ ਨਾ H2O। H2O ਕੀ ਹੈ? ਪਾਣੀ ਹੈ। ਉਹ ਵੀ ਲੱਭ ਲਿਆ ਤੇ ਬਾਕੀ ਮੈਟਰ ਦੇ ਵੀ ਲੱਭ ਲਏ। ਆਕਾਸ਼ ਦਾ ਐਟਮ ਬਣਾ ਕੇ ਦੇਖਣ ਦੋ ਇੱਕ। ਆਕਾਸ਼ ਨੂੰ ਕੱਟ ਕੇ ਸਾਇੰਸਦਾਨ ਇਹਦਾ ਐਟਮ ਲੱਭਣ, ਕੀ ਹੈ, ਇਹ ਕਾਹਦਾ ਬਣਿਆ ਹੋਇਆ ਹੈ। ਇਹ ਅਖੰਡ ਹੈ, ਹੈ ਮਾਇਆ ਹੀ, ਇਹ ਅਖੰਡ, ਇਹਨੂੰ ਖੰਡਨ ਕਰਕੇ ਦੱਸਣ। ਸਾਇੰਸਦਾਨ ਇਹਦਾ ਐਟਮ ਕੱਟ ਕੇ ਜਾਂ ਮੋਲੀਕਿਊਲ ਕੱਟ ਕੇ ਇਹ ਦੱਸਣ ਕੀ ਹੈ ਆਕਾਸ਼। ਇਹਨੂੰ ਕੱਟਣ, ਇਹ ਅਖੰਡ ਹੈ। ਇਹ ਸਰੀਰ ਹੈ ਕਰਤੇ ਦਾ, ਜੋਤ ਦਾ ਸਰੀਰ ਹੈ। ਜੋਤ ਵੀ ਅਖੰਡ ਹੈ, ਆਕਾਸ਼ ਵੀ ਅਖੰਡ ਹੈ। ਦੋ ਹੀ ਚੀਜ਼ਾਂ ਅਖੰਡ ਨੇ, ਇਹ ਦੋਹਾਂ ਦਾ ਟੁਕੜਾ ਨਹੀਂ ਕੀਤਾ ਜਾ ਸਕਦਾ। ਜਿੱਦਣ ਆਕਾਸ਼ ਨੂੰ ਖੰਡਨ ਕਰ ਲੈਣਗੇ ਸਾਇੰਸਦਾਨ, ਉਦਣ ਅਸੀਂ ਦੇਖਾਂਗੇ ਵੀ ਉਹ ਅਜੋ ਜੋਤ ਤਾਂ ਗਾਹਾਂ ਬੈਠੀ ਹੈ, ਪਹਿਲਾਂ ਆਕਾਸ਼ ਨਾਲੇ ਸਮਝ ਲੈਣ ਇਹ। ਇਹ ਤਾਂ ਆਕਾਸ਼ 'ਚ ਉਲਝ ਕੇ ਹੀ ਰਹੇ ਹੋਏ ਨੇ ਸਾਰੇ। ਆਕਾਸ਼ ਵਿੱਚ ਉਲਝੇ ਹੋਏ ਨੇ ਜੋ ਸਾਇੰਸਦਾਨ ਗੱਲਾਂ ਜੋਤ ਦੀਆਂ ਕਰਦੇ ਨੇ। ਜੋਤ ਤਾਂ ਜੋ ਗਾਹਾਂ ਬੈਠੀ ਹੈ ਬਹੁਤ। ਅਜੋ ਇੱਕ ਘਰ ਭਰਮ ਦਾ ਵੀ ਹੈ। ਆਕਾਸ਼ ਤੇ ਨਾਲ ਭਰਮ ਵੀ ਹੈ ਇੱਕ, ਨਿਰੰਕਾਰ ਭਰਮ ਤੇ ਗਾਹਾਂ ਜੋਤ ਹੈ। ਆਕਾਸ਼ ਤੇ ਅੱਗੇ ਭਰਮ ਹੈ, ਭਰਮ ਤੇ ਅੱਗੇ ਜੋਤ ਹੈ। ਫਿਰ ਭਰਮ ਦਾ ਟੁਕੜਾ ਕੱਟ ਕੇ ਦਿਖਾਉਣ ਇਹ। ਆਕਾਸ਼ ਦੇ ਟੁਕੜੇ ਜਿੱਦਣ ਕਰ ਲਵੇ, ਭਰਮ ਦੇ ਟੁਕੜੇ ਦਿਖਾਉਣ ਕਰਕੇ ਸਾਨੂੰ। ਗੁਰਬਾਣੀ ਭਰਮ ਦੇ ਟੁਕੜੇ ਕਰ ਰਹੀ ਹੈ। ਆਕਾਸ਼ ਦੇ ਟੁਕੜਿਆਂ ਦੀ ਲੋੜ ਨਹੀਂ ਕਰਨ ਦੀ। ਆਕਾਸ਼ ਤਾਂ ਉਹਦਾ ਸਰੀਰ ਹੈ। ਭਰਮ ਦੇ ਟੁਕੜੇ ਟੁਕੜੇ ਕਰਕੇ ਕੱਢ ਰਹੀ ਹੈ।
ਥੋੜ੍ਹਾ ਥੋੜ੍ਹਾ ਕਰਕੇ ਭਰਮ ਦੂਰ ਨਹੀਂ ਹੋ ਰਿਹਾ। ਭਰਮ ਕੇ ਪਰਦੇ ਸਤਿਗੁਰ, ਪਰਦੇ ਬਹੁਵਚਨ ਹੈ, ਕੱਟ ਕੱਟ ਕੇ ਕੱਢ ਰਹੀ ਹੈ, ਭਰਮ ਕੱਟ ਨਹੀਂ ਰਹੀ। ਕਾਟੀ ਸਿਲਕ ਭਰਮ ਕੀ, ਭਰਮ ਦੀ ਆਪਰੇਸ਼ਨ ਕਰਦੇ ਨੇ ਡਾਕਟਰ। ਜਿੱਦਣ ਭਰਮ ਦਾ ਆਪਰੇਸ਼ਨ ਕਰਤਾ ਡਾਕਟਰਾਂ ਨੇ ਨਾ, ਉਦਣ ਦੇਖਾਂਗੇ ਡਾਕਟਰੀ ਇਹਨਾਂ ਦੀ। ਹਾਲੇ ਤਾਂ ਥੱਲੇ ਹੀ ਨੇ ਬਹੁਤ, ਹਾਲੇ ਤਾਂ ਪਾਣੀ ਤੋਂ ਥੱਲੇ ਥੱਲੇ ਹੀ ਬੈਠੇ ਨੇ। ਉਧਰ ਅਜੇ ਕਈ ਘਰ ਗਾਹਾਂ ਪਏ ਨੇ ਇਹਨਾਂ ਤੇ, ਇਹਨਾਂ ਦੀ ਬੁੱਧੀ ਨਹੀਂ ਉੱਥੇ ਜਾ ਸਕਦੀ, ਇਹ ਥੱਲੇ ਹੀ ਬੈਠੇ ਨੇ ਅਜੇ ਬਹੁਤ। ਹਾਂਜੀ।
ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਖੰਡ ਮੰਡਲ ਨਿਰੰਕਾਰ ਮਹਿ, ਇਹ ਨਿਰੰਕਾਰ ਦਾ ਜਗ੍ਹਾ ਹੈ। ਜਿਹੜਾ ਆਕਾਸ਼ ਹੈ ਨਾ, ਨਿਰਾਕਾਰ ਦਾ ਘਰ ਹੈ।
ਅਖੰਡ ਮੰਡਲ ਨਿਰੰਕਾਰ ਮਹਿ।
ਨਿਰੰਕਾਰ ਆਕਾਸ਼ ਨਿਰਾਕਾਰ ਹੀ ਹੈ, ਤਾਂ ਹੀ ਤਾਂ ਇਹਦਾ ਐਟਮ ਨਹੀਂ ਲੱਭਣਾ ਇਹਨਾਂ ਨੂੰ। ਆਕਾਸ਼ ਨਿਰਾਕਾਰ ਹੀ ਹੈ, ਉੱਥੇ ਆਕਾਰ ਖਤਮ। ਆਕਾਰ ਪਾਣੀ ਹਵਾ ਤੋਂ ਹੀ ਬਣੂਗਾ। ਆਕਾਰ ਆ ਕੇ, ਆਕਾਰ ਹਵਾ 'ਚ ਆ ਕੇ ਬਣਦਾ ਜਾਂ ਪਾਣੀ 'ਚ ਬਣਦਾ। ਫਿਰ ਹਵਾ ਤਾਂ ਜਿਹੇ ਜਿਹੀ ਤੁਸੀਂ ਬਣਾ ਲਓਗੇ, ਉਹੋ ਜਿਹੀ ਬਣ ਜਾਂਦੀ ਹੈ। ਹਵਾ ਵੀ ਮਹਿਸੂਸ ਹੀ ਹੁੰਦੀ ਹੈ ਸਾਨੂੰ ਲੱਗਦੀ। ਹਵਾ ਦੀ ਹੋਂਦ ਹੈ, ਪਾਣੀ ਦੀ ਹੋਂਦ ਹੈ, ਆਕਾਸ਼ ਵੀ ਹੈ। ਆਕਾਸ਼ ਇਹ ਮੰਨਦੇ ਨਹੀਂ ਸਾਇੰਸਦਾਨ। ਆਕਾਸ਼ ਜਾ ਕੇ ਨਿਰਾਕਾਰ ਆ ਗਿਆ ਉੱਥੇ, ਉੱਥੇ ਆਕਾਰ ਖਤਮ ਹੋ ਗਿਆ।
ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਨਹਦ ਬੇਨ ਬਜਾਵੂੰਗੋ। ਹਵਾ ਤੋਂ ਉੱਪਰ ਉੱਠ ਗਏ। ਹਵਾ ਤੱਕ ਮਾਇਆ, ਹਵਾ ਤੋਂ ਉੱਪਰ ਮਾਇਆ ਨਹੀਂ ਹੈ। ਹਵਾ ਤੋਂ ਉੱਪਰ ਨਿਰੰਕਾਰ ਕਾ ਦੇਸ਼ ਹੈ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੈ ਮਹਲ। ਮਹਲ ਕਾਹਦਾ? ਮਹਲ ਕੀ ਹੈ? ਮਹਲ ਤਾਂ ਆਕਾਸ਼ ਹੈ। ਮਹਲ ਦਾ ਮਤਲਬ ਜਿਹੜਾ ਹਿੱਲਦਾ ਨਹੀਂ।
ਮਹਲ।
ਨਹੀਂ ਹਿੱਲਦਾ ਜੋ, ਨਾ ਹੱਲਦਾ ਜੋ, ਮਹਲ। ਮ ਨੈਗੇਟਿਵ ਆ, ਹੱਲਣਾ ਹਿੱਲਣਾ ਹੁੰਦਾ। ਥਿਰ ਹੈ ਆਕਾਸ਼, ਖੜ੍ਹਾ ਹੈ, ਇਹ ਨਹੀਂ ਹਿੱਲਦਾ। ਬਾਕੀ ਸਭ ਕੁਝ ਆਕਾਸ਼ 'ਚ ਹਿੱਲਦਾ, ਆਕਾਸ਼ 'ਚ ਹਿੱਲਦਾ, ਬਾਕੀ ਸਭ ਕੁਝ ਮਾਇਆ। ਹਵਾ ਹੀ ਡੋਲਦੀ ਹੈ ਆਕਾਸ਼ 'ਚ। ਆਕਾਸ਼ ਜੇ ਖੜ੍ਹਾ ਹੈ ਤਾਂ ਕੋਈ ਚੀਜ਼ ਡੋਲਦੀ ਮਹਿਸੂਸ ਹੁੰਦੀ ਹੈ। ਆਕਾਸ਼ ਦਾ ਨਾਂ ਹੀ ਮਹਲ ਹੈ।
ਮਹਿਲ ਦੇ ਵਿੱਚ ਕੌਣ ਹੈ? ਮਹਿਲ ਦੇ ਵਿੱਚ ਆਪ ਹੈ ਉਹ। ਮਹਿਲ ਦੇ ਵਿੱਚ ਜੋਤ ਸਰੂਪੀ ਹੈ, ਜੋਤ ਸਰੂਪੀ। ਉਹ ਇਹਦੇ ਆਕਾਸ਼ ਦੇ ਵਿੱਚ ਹੈ।
ਰਹਿਓ ਭਰ।
ਹਾਂਜੀ।
ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਖੰਡ ਮੰਡਲ ਹੈ ਆਕਾਸ਼। ਮੰਡਲ ਦਾ ਮਤਲਬ ਗੋਲ, ਜਿੱਥੇ ਨਿਗਾਹ ਮਾਰਦੇ ਆ ਸਭ ਗੋਲ ਹੈ। ਲੱਗਦਾ ਨਾ ਆਕਾਸ਼ ਧਰਤੀ ਨੂੰ ਮਿਲਿਆ ਹੋਇਆ, ਇਹ ਗੋਲ ਹੈ। ਇਹਦੇ ਵਿੱਚ ਅਨਹਦ ਬੇਨ ਵਜਾਵਾਂਗੋ, ਇਹਦੇ ਚ ਬੋਲੂ ਜਾ ਕੇ, ਹਿਰਦੇ 'ਚ ਬੋਲਦਾ ਹੈ ਜਾ ਕੇ, ਹਿਰਦਾ ਆਕਾਸ਼ ਹੈ। ਆਕਾਸ਼ੀ ਤੇ ਧੁਨ ਉਪਜੈ, ਉੱਥੋਂ ਵੀ ਵੱਜਦੀ ਹੈ ਰਾਮ ਬੇਣ।
ਉਪਜੈ।
ਰਾਮ ਬੇਣ ਕਿੱਥੇ ਵੱਜਦੀ ਹੈ? ਆਕਾਸ਼, ਇੱਥੇ ਵੱਜਦੀ ਹੈ ਰਾਮ ਬੇਣ।
ਅਨਹਦ ਬੇਨ ਬਜਾਵੂੰਗੋ।
ਜਿਹੜਾ ਸਭੇ ਘਟ ਰਾਮ ਬੋਲਦਾ, ਉਹ ਕਿੱਥੇ ਬੋਲਦਾ? ਉੱਥੇ ਹੀ ਬੋਲਦਾ ਜਿੱਥੇ ਹਿਰਦੇ 'ਚ ਰਾਮ ਬੋਲਦਾ, ਉਹ ਕਿੱਥੋਂ ਬੋਲਦਾ? ਉਹ ਤੇ ਹਵਾ ਨਹੀਂ ਹੈ, ਹਵਾ ਨਹੀਂ ਹੁੰਦੀ ਉਹਦੀ ਆਵਾਜ਼ 'ਚ। ਅਨਹਦ ਬੇਨ ਹੈ। ਅਨਹਦ ਬੇਨ ਹੁੰਦਾ ਜਿਹੜੀ ਆਵਾਜ਼ 'ਚ ਹਵਾ ਨਹੀਂ, ਉਹ ਅਨਹਦ ਹੁੰਦੀ ਹੈ। ਅਨਹਦ ਹੈ ਜਿੱਥੇ ਟਕਰਾਅ ਤੋਂ ਬਿਨਾਂ ਆਵਾਜ਼ ਪੈਦਾ ਹੁੰਦੀ ਹੈ, ਅਨਹਦ ਬੇਨ ਕਹਿੰਦੇ ਨੇ ਉਹਨੂੰ। ਕੰਨਾਂ ਨੂੰ ਨਹੀਂ ਸੁਣਦੀ ਉਹ ਬੇਨ। ਜਿਹੜੀ ਬੇਨ ਕੰਨਾਂ ਨੂੰ ਨਹੀਂ ਸੁਣਦੀ, ਅਨਹਦ ਬੇਨ ਹੁੰਦੀ ਹੈ। ਅਖੰਡ ਮੰਡਲ ਨਿਰੰਕਾਰ ਮਹਿ
ਨਿਰੰਕਾਰ ਮਹਿ। ਅਨਹਦ ਬੇਨ ਬਜਾਵੂੰਗੋ।
ਸ਼ਬਦ ਦੇ ਵਿੱਚ ਸਮਾ ਕੇ ਅਨਹਦ ਬੇਨ ਵਜਾਉਣੀ ਹੈ। ਜਦ ਸ਼ਬਦ ਚ ਸਮਾ ਗਿਆ ਨਾ ਸੁਰਤ, ਸੁਰਤ ਸ਼ਬਦ ਜਦ ਵਿੱਚ ਇੱਕ ਹੋ ਗਈ, ਲੀਨ ਹੋ ਗਈ, ਫੇਰ ਅਨਹਦ ਬੇਨ ਪ੍ਰਗਟ ਹੋਣੀ ਹੈ, ਫਿਰ ਧੁਰ ਕੀ ਬਾਣੀ ਪ੍ਰਗਟ ਹੋਣੀ ਹੈ। ਤਾਂ ਗੁਰਬਾਣੀ ਉਹਨੇ ਪਹਿਲਾਂ ਤਾਂ ਅੰਦਰੇ ਵੱਜਣੀ ਹੈ, ਲਿਖਣੀ ਹੈ, ਫਿਰ ਉਹਨੂੰ ਬੋਲਣ ਦੀ ਤਾਂ ਲੋੜ ਹੀ ਨਹੀਂ, ਲਿਖ ਕੇ ਦੇਤੀ। ਬੇਨ ਤਾਂ ਉਹਦੇ ਅੰਦਰੇ ਵੱਜੀ ਹੈ, ਸੋਝੀ ਤਾਂ ਉਹਨੂੰ ਅੰਦਰੇ ਆਈ ਹੈ, ਉਹਨੂੰ ਕੀ ਲੋੜ ਤੀ ਗਾਉਣ ਦੀ ਹੈ, ਲਿਖਣ ਲਿਖਤੀ ਉਹਨੇ ਤੁਹਾਨੂੰ ਵੀ ਗੱਲ ਆ ਹੈ।
ਬੈਰਾਗੀ ਰਾਮੇ
ਉਹਨੇ ਆਪ ਅਨਹਦ ਬੇਨ ਸੁਣੀ ਹੈ, ਉਹਨੂੰ ਅਨਹਦ ਬੇਨ ਸੁਣੀ ਹੈ। ਜਿਹੜੀ ਉਹਨੂੰ ਸੁਣੀ ਹੈ ਅਨਹਦ, ਅਨਹਦ ਬੇਨ ਪੁਨੀਤ ਚੀਜ਼ ਹੈ, ਸੁਣਤੇ ਪੁਨੀਤ। ਜਿਹੜੀ ਨਿਰੰਕਾਰ ਦੇ ਦੇਸ਼ ਚੋਂ ਆਈ ਹੈ ਉਹ ਤਾਂ ਪੁਨੀਤ ਚੀਜ਼ ਹੈ। ਜੋ ਸੁਣੀ ਗਈ ਪੁਨੀਤ ਹੈ, ਸੁਣਤੇ ਪੁਨੀਤ ਕਹਤੇ ਪਵਿੱਤ। ਜੋ ਬੋਲੀ ਗਈ ਹੈ ਪਵਿੱਤਰ ਹੈ। ਆ ਬਾਣੀ ਪਵਿੱਤਰ ਹੈ, ਗੁਰਬਾਣੀ ਪਵਿੱਤਰ ਹੈ, ਧੁਰ ਕੀ ਬਾਣੀ ਪੁਨੀਤ ਹੈ। ਅਨਹਦ ਬਾਣੀ ਜਿਹੜੀ ਹੈ, ਅਨਹਦ ਬਾਣੀ ਗੁਰ ਸ਼ਬਦ ਜਾਣੀ। ਆ ਜਿਹੜਾ ਗੁਰ ਸ਼ਬਦ ਹੈ ਨਾ, ਇਹ ਤੋਂ ਅਨਹਦ ਬਾਣੀ ਪਿੱਛੇ ਹੈ, ਇੱਥੋਂ ਪਤਾ ਲੱਗਿਆ ਵੀ ਉਹ ਇਹ ਤੋਂ ਵੀ ਪਿੱਛੇ ਹੈ ਜੋ ਇਹ ਉਹ ਜੋ ਪੈਦਾ ਹੋਈ ਹੋਈ ਹੈ।
ਉਹ ਬਾਣੀ ਗੁਰੂ ਹੈ।
ਉਹ ਬਾਣੀ ਗੁਰੂ ਹੈ। ਅਨਹਦ ਬਾਣੀ ਗੁਰ ਸ਼ਬਦੀ ਜਾਣੀ, ਹਰ ਰਾਮ ਹਰ ਰਸ ਭੋਗੋ। ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਉਹ ਅਨਹਦ ਬੇਣ ਬਜਾਵਉਗੋ ਕਹਿ ਰਿਹਾ ਇਹ।